ਜਿੰਦਾਬਾਦ! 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 ਜਿੰਦਾਬਾਦ!
ਭਾਈ, ਮੁਕੇਸ਼ ਭਾਈ ਦਾ
ਜੋਗਿੰਦਰਪਾਲ ਜਿੰਦਾਬਾਦ! ਜੋਗਿੰਦਰਪਾਲ
ਜਿੰਦਾਬਾਦ!
ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਹਲਕਾ ਪੋਹਾ ਦੇ ਪਿੰਡ ਨੱਕੀਆਂ ਦਾ ਦੌਰਾ ਕੀਤਾ ਗਿਆ, ਜਿੱਥੇ ਪਿੰਡ ਵਾਸੀਆਂ ਵੱਲੋਂ ਸਾਬਕਾ ਵਿਧਾਇਕ ਦਾ ਭਰਵਾਂ ਸਵਾਗਤ ਕੀਤਾ ਗਿਆ। ਦੱਸ ਦਈਏ ਕਿ ਇਸ ਮੌਕੇ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਪਿੰਡ ਦੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਅਤੇ ਇਸ ਤੋਂ ਬਾਅਦ ਪਿੰਡ ਵਿੱਚ ਬਣ ਰਹੇ ਸ੍ਰੀ ਗੁਰੂ ਨਾਭਾ ਦਾਸ ਜੀ ਮੰਦਿਰ ਨਿਰਮਾਣ ਲਈ ਦਾਨ ਦੇ ਰੂਪ ਵਿੱਚ ਰਾਸ਼ੀ ਵੀ ਦਿੱਤੀ। ਇਸ ਮੌਕੇ ਤੇ ਪਿੰਡ ਵਾਸੀਆਂ ਵੱਲੋਂ ਸਾਬਕਾ ਵਿਧਾਇਕ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਸਹੀ ਵਿੱਚ ਹੀ ਸਾਬਕਾ ਵਿਧਾਇਕ ਗਰੀਬਾਂ ਦੇ ਮਸੀਹਾ ਹਨ।
ਸਰ, ਮੇਰਾ ਨਾਮ ਮੁਕੇਸ਼ ਕੁਮਾਰ ਹੈ।
ਅੱਜ ਵਿਧਾਇਕ ਸਾਹਿਬ ਇੱਥੇ, ਸਾਬਕਾ ਵਿਧਾਇਕ ਪਹੁੰਚੇ ਆ, ਤੁਹਾਨੂੰ ਮਾਲੀ ਸਹਾਇਤਾ ਵੀ ਕੀਤੀ, ਕੀ ਕਹਿਣਾ ਚਾਹੋਗੇ?
ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਹਰਮਨ ਪਿਆਰੇ ਨੇਤਾ ਜੋਗਿੰਦਰਪਾਲ ਜੀ ਆਉਣ ਵਾਲੇ ਐਮਐਲਏ ਵੀ ਇਹੀ ਨਾ ਸਾਡੇ, ਤੇ ਪਹਿਲੇ ਵੀ ਰਹਿ ਚੁੱਕੇ ਨੇ ਤੇ ਗਰੀਬਾਂ ਦੇ ਮਸੀਹਾ ਹਨ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ। ਧੰਨਵਾਦ ਸਰ।
ਮੈਂ ਇੱਥੇ ਅੱਜ ਆਇਆ ਨੱਕੀਆਂ ਪਿੰਡ ਦੇ ਵਿੱਚ। ਇਹਨਾਂ ਦੀ ਡਿਮਾਂਡ ਸੀ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਮੰਦਿਰ ਬਣਾਉਣ ਵਾਸਤੇ। ਮੇਰੇ ਬੰਦਿਆਂ ਵੀ ਕਿਹਾ, ਸਾਰੇ ਸਮਾਜ ਨੇ ਵੀ ਕਿਹਾ। ਉਹ ਮੈਂ ਹੁਣ ਕਹਿ ਰਿਹਾ ਵੀ ਯਾਰ, ਮੇਰੀ ਹੁਣ ਸਰਕਾਰ ਤੇ ਆਇਆ ਨਹੀਂ, ਕਾਰੋਬਾਰ ਵੀ ਮੇਰੇ ਬੰਦ ਕਰਤੇ ਆ, ਉਹਦੇ ਬਾਵਜੂਦ ਵੀ ਜਿਹੜੀ ਚੀਜ਼ ਮੈਂ ਦੇ ਸਕਦਾ, ਜਿਹੜੀ ਇਹਨਾਂ ਦੀ ਮਦਦ ਕਰ ਸਕਦਾ, ਉਹ ਮੈਂ ਆਪਣੇ ਵੱਲੋਂ ਕਰ ਦਿੱਤੀ।